Paris Olympic ਦੇ ਵਿੱਚ Vinesh Phogat ਫਾਈਨਲ ਦੇ ਵਿੱਚ ਜਿਹੜਾ ਹੈ ਕਿ ਉਹ ਕੁਆਲੀਫਾਈ ਨਹੀਂ ਕਰ ਸਕਦੀ। ਸੌ ਗ੍ਰਾਮ ਭਾਰ ਵਧਣ ਦੇ ਕਰਕੇ ਖਬਰਾਂ ਆ ਰਹੀਆਂ ਨੇ ਕਿ ਡਿਸਕੁਆਲੀਫਾਈ ਕਰ ਦਿੱਤਾ ਗਿਆ। ਇਸ ਵਕਤ ਮੇਰੇ ਨਾਲ ਪਰਗਟ ਸਿੰਘ ਮੌਜੂਦ ਨੇ, ਸਾਬਕਾ ਓਲੰਪੀਅਨ ਨੇ, ਵੱਡਾ ਇੱਕ ਚਿਹਰਾ ਨੇ। ਕਿਵੇਂ ਵੇਖਦੇ ਹੋ ਸਾਰੀਆਂ ਜੋ ਇਹ ਚੀਜ਼ਾਂ ਬਣੀਆਂ ਨੇ, ਕਿਸ ਤਰੀਕੇ?
ਦੇਖੋ, ਹੈ ਤਾਂ ਇਹ ਬੜੀ ਮੰਦਭਾਗੀ ਘਟਨਾ ਹੈਗੀ ਹੈ ਔਰ ਮੈਨੂੰ ਲੱਗਦਾ ਕਿ ਇਹ ਜਿਹੜੀ ਓਲੰ- ਜਿਹੜੀ ਓਲੰਪਿਕ ਮੂਵਮੈਂਟ ਆ, ਇਹਦੀ ਵੀ ਫੇਵਰ 'ਚ ਨਹੀਂ ਹੈ।
ਜੀ। ਹੂੰ
ਇਹ ਨਹੀਂ ਹੈ ਕਿ ਉਹ ਕੁਆਲੀਫਾਈ ਨਹੀਂ ਕਰ ਸਕੀ।
ਹੂੰ
She is already qualified for the finals, ਲੇਕਿਨ ਉਹਦਾ weight ਜ਼ਿਆਦਾ ਹੋਣ ਕਰਕੇ ਉਹਨੂੰ ਡਿਸਕੁਆਲੀਫਾਈ ਕੀਤਾ ਹੈਗਾ।
exactly. ਹੂੰ
ਹੁਣ ਇੱਥੇ ਕੱਲੀ ਇੱਥੇ ਗੱਲ ਖਤਮ ਨਹੀਂ ਹੋ ਜਾਂਦੀ।
ਜੀ
ਗੱਲ ਇਹ ਵੀ ਹੈ ਕਿ ਅਲਟੀਮੇਟਲੀ ਉਹ ਸਿਲਵਰ ਮੈਡਲ ਦੀ ਤਾਂ ਹੱਕਦਾਰ ਹੈਗੀ ਆ, ਕਿਉਂਕਿ ਉਹ ਆਲਰੇਡੀ ਜਿਹੜੀ ਆ ਫਾਈਨਲ ਦੇ ਵਿੱਚ ਪਹੁੰਚੀ ਹੋਈ ਹੈਗੀ।
ਹੂੰ ਪਹੁੰਚੀ ਹੋਈ ਹੈ।
ਉਹਦੇ ਤੋਂ ਪਹਿਲਾਂ ਉਹਦੇ ਤੇ ਕੋਈ ਕਿੰਤੂ ਪਰੰਤੂ ਨਹੀਂ, ਕੋਈ ਇਹੋ ਜਿਹਾ ਐਲੀਗੇਸ਼ਨ ਨਹੀਂ ਹੈ ਜਾਂ ਕੋਈ ਉਹਦੀ ਟੈਕਨੀਕਲੀ ਡਿਸਕੁਆਲੀਫਿਕੇਸ਼ਨ ਨਹੀਂ ਹੈਗੀ।
ਹੂੰ ਠੀਕ ਹੈ।
ਸੋ ਮੈਨੂੰ ਲੱਗਦਾ ਕਿ ਸਾਨੂੰ ਇਹਦੇ ਲਈ ਫਾਈਟ ਕਰਨਾ ਚਾਹੀਦਾ, ਅ, ਕਿਉਂਕਿ ਇਹਦੇ 'ਚ ਕਿੰਤੂ ਪਰੰਤੂ ਸੁਭਾਵਿਕ ਹੈਗਾ, ਕਿਉਂਕਿ ਅ, ਜਿਹੜੇ ਆਫੀਸ਼ੀਅਲਸ ਨਾਲ ਜਾਂਦੇ ਆ, ਉਹਨਾਂ ਦਾ ਫਰਜ਼ ਬਣਦਾ ਹੁੰਦਾ ਕਿ ਜਦੋਂ ਤੁਸੀਂ ਵੇਇੰਗ ਆਫੀਸ਼ੀਅਲੀ ਕਰਾਉਣ ਜਾਂਦੇ ਹੋ, ਉਦੋਂ ਪਹਿਲਾਂ ਜਿਹੜਾ ਉਹਦਾ ਵੇਟ ਕੀਤਾ ਜਾਂਦਾ ਤਾਂ ਕਿ ਅ, ਜਿਹੜੇ ਐਗਜ਼ੈਕਟਲੀ ਪੋਜੀਸ਼ਨ ਤੁਹਾਡੇ ਸਾਹਮਣੇ ਆ ਜਾਂਦੀ ਹੈ ਔਰ ਇਹੋ ਜਿਹੀ ਡਾਈਟ ਵੀ ਦਿੱਤੀ ਜਾਂਦੀ ਹੈ ਤਾਂ ਕਿ ਤੁਹਾਨੂੰ ਜਿਹੜਾ ਆ weight ਜਿਹੜਾ ਵੱਧ ਨਾ ਸਕੇ, ਮੇਨਟੇਨ ਰਵੇ।
ਹੂੰ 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 ਬਿਲਕੁਲ ਠੀਕ ਹੈ। ਮੇਨਟੇਨ ਰਵੇ ਉੱਥੇ ਦਾ ਉੱਥੇ, ਜਿਹੜੀ ਕੈਟਾਗਰੀ ਤੁਸੀਂ ਪਲੇ ਕਰਨਾ ਹੈ।
ਹਾਂ, ਤੁਸੀਂ ਪਲੇ ਕਰਦੇ ਹੋ।
ਜੀ।
ਸੋ ਕਿਤੇ ਨਾ ਕਿਤੇ ਇਹਦੇ ਵਿੱਚ ਕਿੰਤੂ ਪਰੰਤੂ ਸੁਭਾਵਿਕ ਹੈ, ਪਰ ਮੈਨੂੰ ਲੱਗਦਾ ਫਿਲਹਾਲ ਸਾਨੂੰ ਕੰਟਰੀ ਦੇ ਤੌਰ ਤੇ ਸਾਨੂੰ ਲੜਨ ਦੀ ਜ਼ਰੂਰਤ ਹੈਗੀ ਆ ਔਰ ਤਾਂ ਕਿ ਅਸੀਂ ਜਿਹੜਾ ਆ ਉਹਨੂੰ ਅ, ਵਧੀਆ ਤਰੀਕੇ ਨਾਲ ਪ੍ਰੈਜ਼ੈਂਟ ਕਰਕੇ, ਕਿਉਂਕਿ ਸਾਡੇ ਦੇਸ਼ ਦੇ ਝੰਡੇ ਦੀ ਗੱਲ ਹੈ।
ਹੂੰ ਹੂੰ ਠੀਕ ਹੈ, ਬਿਲਕੁਲ ਠੀਕ ਹੈ, ਬਿਲਕੁਲ ਠੀਕ ਹੈ।
ਸੋ ਉਹ ਜੋ ਵੀ ਪਿਛਲੇ ਸਮੇਂ 'ਚ ਹੋਇਆ, ਮੈਂ ਉਹਨੂੰ ਪੋਲੀਟੀਕਲ ਸਿਸਟਮ ਦੇ ਵਿੱਚ ਨਾਲ ਨਹੀਂ ਜੋੜਨਾ ਚਾਹੁੰਦਾ।
ਕਿਉਂਕਿ ਅੱਜ ਤਾਂ ਚਲੋ ਇੱਕ ਪ੍ਰਾਊਡ ਦੀ ਗੱਲ ਹੈ, Vinesh Phogat ਉਸ ਤਰੀਕੇ ਦੇ ਨਾਲ ਲੱਗੇ ਆਈ ਹੈ।
ਹਾਂ ਹਾਂ, ਕਿਉਂਕਿ ਸਾਡਾ ਦੇਸ਼ ਦਾ ਝੰਡਾ ਹੈ। ਸੋ ਇਸ ਕਰਕੇ ਸਾਨੂੰ ਸਾਰਿਆਂ ਨੂੰ ਇਕਮੁੱਠ ਹੋ ਕੇ ਜਿੱਥੇ ਜਿੱਥੇ ਵੀ ਅ, ਜਿਹੜਾ ਪਹੁੰਚ ਕਰਨੀ ਚਾਹੀਦੀ ਹੈ ਤਾਂ ਕਿ ਉਹਨੂੰ ਜਿਹੜਾ ਜਸਟਿਸ ਦਵਾਇਆ ਜਾ ਸਕੇ।
ਬਿਲਕੁਲ ਠੀਕ ਹੈ, ਠੀਕ ਹੈ। ਮੇਰਾ ਇੱਕ ਸਵਾਲ ਹੈ ਸਰ, ਤੁਸੀਂ ਲੰਮਾ ਸਮਾਂ ਰਹੇ ਹੋ, Olympic ਵੀ ਖੇਲੇ ਹੋ, ਜਾਂ exact ਉੱਥੇ ਮਾਹੌਲ ਹੁੰਦਾ ਕਿਸ ਤਰੀਕੇ ਨਾਲ, ਜਿਸ ਤਰੀਕੇ ਨਾਲ ਇਹਨੂੰ ਵਾਚ ਕੀਤਾ ਗਿਆ ਵਾ ਕਿ ਜਿਸ ਤਰੀਕੇ ਨਾਲ ਤੁਸੀਂ ਦੱਸਦੇ ਹੋ ਕਿ ਸਿਲਵਰ ਦੇ ਤਾਂ ਉਹ ਹੱਕਦਾਰ ਹੈ, ਟੈਕਨੀਕੈਲਿਟੀਜ਼ ਕਿਸ ਤਰੀਕੇ ਨਾਲ ਆਉਂਦੀਆਂ?
Audio one two check, audio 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 one check, audio audio audio.
ਕਿਆ ਉਸ ਵੇਲੇ ਕਿਸੇ ਤਰੀਕੇ ਦਾ ਅਫੀਸ਼ੀਅਲ ਜਾਂ ਰਿਪਰੈਜ਼ੈਂਟੇਸ਼ਨ ਸੁਣਦੇ ਨਹੀਂ, ਜਾਂ ਆਫਟਰ ਓਲੰਪਿਕ ਜਦੋਂ ਇੱਕ ਵਾਰੀ ਫੈਸਲਾ ਦੇ ਤਾਂ ਉਸ ਤੋਂ ਬਾਅਦ ਸੁਣਨਾ ਹੀ ਨਹੀਂ ਕਿਸੇ ਨੂੰ?
ਨਹੀਂ, ਇਹੋ ਜਿਹੀ ਗੱਲ ਨਹੀਂ ਹੈ। ਮੈਨੂੰ ਲੱਗਦਾ ਸਾਨੂੰ ਰਿਪਰੈਜ਼ੈਂਟ ਕਰਨਾ ਚਾਹੀਦਾ।
ਕਮੀ ਕਿੱਥੇ ਰਹਿ ਰਹੀ ਤੁਹਾਡੇ ਹਿਸਾਬ ਦੇ ਨਾਲ, ਜੋ ਤੁਹਾਡਾ ਐਕਸਪੀਰੀਅੰਸ ਹੈ, ਕਿ ਇਸ ਤਰੀਕੇ ਨਾਲ ਇਦਾਂ ਹੋ ਸਕਦਾ ਵਾ?
ਦੁਬਾਰਾ ਕਰ,
ਵੈਸੇ ਇਦਾਂ ਦੇ ਹਾਲਾਤ ਕਦੀ ਬਣੇ ਨਹੀਂ ਹੈ,
ਕਿਸੇ ਹੋਰ ਦੇ ਵਿੱਚ ਕਨੈਕਟ
ਬਣੇ ਨਹੀਂ, ਠੀਕ ਹੈ।
ਕਿਉਂਕਿ ਇਹ ਐਕਸਟਰਾ ਆਰਡੀਨਰੀ ਸਿਚੁਏਸ਼ਨ ਹੈਗੀ ਆ ਜਿੱਥੇ ਦੇਖੋ, ਇਹਨੂੰ ਜੇ ਆਪਾਂ ਸੁਭਾਵਿਕ ਤੌਰ ਤੇ ਵੀ ਲਿਆ ਜਾਵੇ, ਅ, ਕਿਉਂਕਿ ਜੇ ਉਹ ਫਾਈਨਲੀ ਕੁਆਲੀਫਾਈ ਕਰ
ਹੂੰ
ਚੈੱਕ ਕਰ।
ਗਈ ਆ,
ਜੀ
Audio one two check, audio audio one two check, audio audio one two check,
ਇਹਦਾ ਮਤਲਬ silver medal ਦੀ, ਮੰਨ ਲਓ suppose
ਜੀ
audio audio one two check.
ਉਹ ਕਿਸੇ reason ਕਰਕੇ, ਮੈਂ ਦੂਸਰੇ ਐਂਗਲ ਨਾਲ ਦੇਖਦਾ, ਕਿਸੇ ਰੀਜ਼ਨ ਕਰਕੇ ਉਹਦੇ ਇੰਜਰੀ ਹੋ ਜਾਂਦੀ ਆ ਤੇ ਉਹ ਬਾਊਟ ਛੱਡ ਦਿੰਦੀ ਆ, ਤਾਂ ਫਿਰ ਇਹਦਾ ਮਤਲਬ
ਠੀਕ ਹੈ, ਬਿਲਕੁਲ ਠੀਕ ਹੈ, ਬਿਲਕੁਲ ਠੀਕ ਹੈ।
ਯਾਰ, ਇਹਦੇ ਵਿੱਚ ਕਨੈਕਟ ਹੋਣਾ ਯਾਰ,
ਫਿਰ ਵੀ ਉਹਨੂੰ ਸਿਲਵਰ ਮੈਡਲ ਦੀ ਹੱਕਦਾਰ ਨਹੀਂ ਹੈ। ਬਈ ਸਿਲਵਰ ਮੈਡਲ ਦੀ ਹੱਕਦਾਰ ਤਾਂ ਉਹ ਹੈ
ਹੂੰ
ਇੱਧਰ ਆ ਯਾਰ।
ਠੀਕ ਠੀਕ।
and we have to fight.
ਆਪਾਂ ਕੰਟਰੀ ਦੇ ਤੌਰ ਤੇ, ਠੀਕ ਹੈ ਫੈਡਰੇਸ਼ਨ ਨਾਲ ਉਹਦੇ ਡਿਫਰੈਂਸਸ ਹੋਣਗੇ, ਪਰ ਮੈਨੂੰ ਲੱਗਦਾ ਹੁਣ ਉਹ ਸਾਡੇ ਸਾਡੇ ਨੇਸ਼ਨ ਦੀ ਬੱਚੀ ਹੈਗੀ ਆ, ਉਹਨੇ ਸਟਰਗਲ ਕੀਤਾ ਹੈਗਾ, ਨੇਸ਼ਨ ਦਾ ਝੰਡਾ ਲੈ ਕੇ ਉੱਥੇ ਪਹੁੰਚੀ ਆ।
ਐਗਜ਼ੈਕਟਲੀ, ਹੁਣ ਤਾਂ ਗੱਲ ਨੇਸ਼ਨ ਦੀ ਹੈ ਨਾ। ਬਿਲਕੁਲ ਠੀਕ ਹੈ ਜੀ,
ਸੋ ਮੈਨੂੰ ਲੱਗਦਾ we all should support her.
ਠੀਕ ਹੈ, ਸ਼ੁਕਰੀਆ, ਸ਼ੁਕਰੀਆ। ਇਹ ਸਨ ਪ੍ਰਗਟ ਸਿੰਘ ਸਾਬਕਾ ਓਲੰਪੀਅਨ, ਜਿਨ੍ਹਾਂ ਨੇ Vinesh Phogat ਦੇ ਜਿਹੜੇ ਮਾਮਲੇ ਦੇ ਉੱਤੇ ਵਿਸਤਾਰ ਚ ਗੱਲ ਕੀਤੀ ਤੇ ਇੱਕ ਗੱਲ ਆਖੀ ਹੈ ਕਿ ਹੁਣ ਜਿਹੜੀ ਇਸ ਵਕਤ ਗੱਲ ਹੈ ਕਿਸੇ ਫੈਡਰੇਸ਼ਨ ਦੀ ਨਹੀਂ ਹੈ, ਨੇਸ਼ਨ ਦੀ ਗੱਲ ਹੈ, ਕਿਉਂਕਿ ਬੱਚੇ ਨੇ ਜਿਸ ਤਰੀਕੇ ਦੇ ਨਾਲ ਮਿਹਨਤ ਕੀਤੀ ਹੈ, ਖਿਡਾਰੀ ਜਿਸ ਤਰੀਕੇ ਦੇ ਨਾਲ ਸਾਹਮਣੇ ਉੱਭਰ ਕੇ ਸਾਹਮਣੇ ਆਇਆ, ਜ਼ਰੂਰ ਜਿਹੜਾ ਕਿ ਰਿਪਰੈਜ਼ੈਂਟੇਸ਼ਨ ਸਟਰੋਂਗਲੀ ਜਿਹੜਾ ਹੈ ਕਿ ਉਹ ਰੱਖਣ ਦੀ ਲੋੜ ਹੈ। ਕੈਮਰਾ ਪਰਸਨ ਜਗਰੂਪ ਦੇ ਨਾਲ ਪ੍ਰੋਮਿਸਿੰਗ, PTC News, ਜਲੰਧਰ।